ਆਉ ਤੋ ਤੁਹਾਨੂੰ ਸੁਣਾਉਣੇ ਆ ਅੱਜ ਦੀਆਂ ਤਾਜ਼ਾ ਖ਼ਬਰਾਂ। ਲਾਦੇ ਪਿੰਡ ਬਹਿਮਣ ਦਵਾਨਾਂ ਦੇ ਵਿੱਚ ਦੁਪਹਿਰ ਦੇ ਵੇਲੇ 12:30 ਵਜੇ ਦੇ ਕਰੀਬ-ਕਰੀਬ ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਹੇ ਆ। ਇਨੇ ਚਰਨ ਨੂੰ ਕਿਸਾਨਾਂ ਦੀ ਨਿਗਾਹ ਪੈਂਦੀ ਆ ਕਿ ਇੱਕ ਸੂਟਕੇਸ ਨੂੰ ਕੁੱਤੇ ਖਿੱਚੀ ਫਿਰਦੇ ਆ। ਕੁਝ ਕਮਿੰਟ ਉਹ ਧਿਆਨ ਨਾਲ ਵੇਖਦੇ ਆ ਵੀ ਭਾਈ ਕੁੱਤੇ ਦੂਰ ਕੀ ਕਰੀ ਜਾਂਦੇ ਆ। ਫਿਰ ਜਦੋਂ ਉਹਨਾਂ ਨੇ ਮਨ ਦੇ ਵਿੱਚ ਕੋਈ ਸ਼ੱਕ ਪੈਦਾ ਹੁੰਦਾ, ਕੋਈ ਇਹੋ ਜਿਹਾ ਤੋਖਲਾ ਪੈਦਾ ਹੁੰਦਾ ਤੇ ਫਿਰ ਉਹ ਜਾਂਦੇ ਉੱਥੇ ਸੂਟਕੇਸ ਦੇ ਕੋਲੇ ਤੇ ਸੂਟਕੇਸ ਨੂੰ ਵੇਖ ਕੇ ਉਹਨਾਂ ਦੇ ਹੋਸ਼ ਛੁੱਟ ਜਾਂਦੇ ਆ। ਕਾਰਨ ਕੀਆ ਇਹ ਸੂਟਕੇਸ ਦੇ ਵਿੱਚ ਇੱਕ ਕੁੜੀ ਦੀ লাশ ਆ ਉਹ ਕੁੜੀ ਜਿਹਦੇ ਸਰੀਰ ਦੇ ਉੱਤੇ ਕਈ ਸੱਟਾਂ ਵੱਜੀਆਂ ਜਿਹਦੀ ਅੱਧ ਸੜੀ ਇਹ লাশ ਆ ਜਿਹਦਾ ਕੋਈ ਪਤਾ ਨਹੀਂ ਵੀ ਪਈ ਇਹ ਕੌਣ ਆ ਕਿੱਥੋਂ ਆ ਕਿਹਨੇ ਕਤਲ ਕੀਤਾ ਕਿੱਥੇ ਛੁੱਟੀ ਸੀ ਇੱਥੇ ਕਿਵੇਂ ਪਹੁੰਚੀ ਆ ਤੁਰੰਤ ਕਿਸਾਨਾਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਇੱਥੇ ਆਈ ਆ লাশ ਉਹ ਲੈ ਗਈ ਆ ਤੇ ਉਹਨਾਂ ਨੇ ਆਪਣੀ ਪੜਤਾਲ ਸ਼ੁਰੂ ਕਰਤੀ ਆ ਕੁਝ ਘੰਟਿਆਂ ਬਾਅਦ ਇੱਕ ਨਵੀਂ ਕਹਾਣੀ ਸਾਹਮਣੇ ਆਉਂਦੀ ਆ ਇਸ ਕੁੜੀ ਦਾ ਨਾਮ ਮਲਕਾ ਮਲਕਾ ਇਹਦਾ ਨਾਮ ਮੋਗਾ ਜ਼ਿਲ੍ਹੇ ਦੇ ਕਸਬਾ ਬਾਗਾਪੁਰਾਂ ਦੀ ਰਹਿਣ ਵਾਲੀ ਆ ਇਹ ਪਹਿਲਾਂ ਆਪਦੇ ਬੁਆਏਫਰੈਂਡ ਸੈਮ ਨੇ ਨਾਲ ਰਹਿਦੀ ਸੀ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਉਹ ਕਿਸੇ ਕਾਰਨ ਕਰਕੇ ਜੇਲ੍ਹ ਦੇ ਵਿੱਚ ਚਲਾ ਗਿਆ ਉਹ ਇਸ ਵੇਲੇ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ ਆ ਉਸ ਤੋਂ ਬਾਅਦ ਇਹ ਕਾਕੂ ਨਾਂ ਦੇ ਇੱਕ ਫਰੈਂਡ ਦੇ ਨਾਲ ਆਪਣੇ ਦੋਸਤ ਦੇ ਨਾਲ ਰਹਿਣ ਲੱਗ ਪਈ ਫਿਰ ਇਹਦੀ ਉਹਦੇ ਨਾਲ ਵੀ ਕਿਸੇ ਗੱਲੋਂ ਲੜਾਈ ਹੋ ਗਈ ਤੇ ਹੁਣ ਇਹ ਕਿਹਦੇ ਨਾਲ ਰਹਿਨੀ ਸੀ ਤੇ ਕਿਹਦੇ ਨਾਲ ਨਹੀਂ ਇਹਦੇ ਬਾਰੇ ਪੁਲਿਸ ਨੂੰ ਪਤਾ ਨਹੀਂ ਲੱਗਿਆ ਕਾਕੂ ਤੱਕ ਕਿਵੇਂ ਪਹੁੰਚੀ ਪੁਲਿਸ ਯਾਨੀ ਕਿ ਕਾਕੂ ਦੀ ਜਾਣਕਾਰੀ ਕਿਵੇਂ ਪਹੁੰਚੀ ਪੁਲਿਸ ਤੱਕ ਇਸ ਕੁੜੀ ਦੀ ਧੌਣ ਦੇ ਥੱਲੇ ਪਾਸੇ ਇੱਕ ਟੈਟੂ ਬਣਿਆ ਜਿਹਦੇ ਵਿੱਚ ਕਾਕੂ ਲਿਖਿਆ ਹੋਇਆ ਮਤਲਬ ਇਹ ਜੀ ਕਿ ਇਹ ਕਿਸੇ ਕਾਕੂ ਨਾਮ ਦੇ ਬੰਦੇ ਦੇ ਸੰਪਰਕ ਵਿੱਚ ਸੀ ਤੇ ਉਹ ਇਹਦਾ ਦੂਜੇ ਨੰਬਰ ਦੇ ਉੱਤੇ ਪ੍ਰੇਮੀ ਸੀ ਜਾਂ ਕਹਿ ਲਈਏ ਜਿਹਦੇ ਨਾਲ ਇਹ ਰਹੀ ਆ ਜਿਹਦੇ ਨਾਲ ਕਿ ਹੁਣ ਇਹ ਦੀ ਵਿਗੜ ਚੁੱਕੀ ਆ ਪੁਲਿਸ ਹੁਣ ਕੜੀ ਨਾਲ ਕੜੀ ਜੋੜਦੀ ਇਹਦੇ ਮਾਪਿਆਂ ਤੱਕ ਪਹੁੰਚ ਗਈ ਆ ਮਾਪਿਆਂ ਨੇ ਦੋ ਟੋਕ ਕੇ ਗੱਲ ਕਹਤੀ ਕਿ ਭਾਈ ਸਾਡਾ ਆਪਣੀ ਕੁੜੀ ਦੇ ਨਾਲ ਕੋਈ ਸਬੰਧ ਨਹੀਂ ਅਸੀਂ ਉਹਨੂੰ ਨਹੀਂ ਜਾਣਦੇ ਉਹ ਸਾਨੂੰ ਨਹੀਂ ਜਾਣਦੇ ਸਾਡੇ ਵੱਲੋਂ ਉਹ ਮਰੀ ਹੋਵੇ ਤੇ ਸਾਡੇ ਵੱਲੋਂ ਜਉਂਦੀ ਹੋਵੇ ਹੁਣ ਸਵਾਲ ਹੀ ਪੈਦਾ ਹੁੰਦਾ ਵੀ ਇਹਦਾ ਕਤਲ ਕਿਨੇ ਕੀਤਾ ਹੁਣ ਇਸ ਗੱਲ ਦੇ ਉੱਤੇ ਕੁੰਡੀ ਫਸੀ ਆ ਤੇ ਪੰਜਾਬ ਦੀ ਪੁਲਿਸ ਦੇ ਵੱਲੋਂ ਅਧਿਕਾਰੀਆਂ ਦੇ ਵੱਲੋਂ ਇੱਕ ਗੱਲ ਕਹੀ ਗਈ ਆ ਕਿ ਅਸੀਂ ਕੜੀ ਨਾਲ ਕੜੀ ਜੋੜ ਕੇ ਬਹੁਤ ਜਲਦ ਕਾਤਲ ਤੱਕ ਪਹੁੰਚ ਜਾਣਾ ਅਸੀਂ ਉਸ ਕਾਤਲ ਨੂੰ ਫੜ ਲੈਣਾ ਕਿਚਿਓ ਜਿਹਦੇ ਵੱਲੋਂ ਇਹ ਕੁੱਝ ਕੀਤਾ ਗਿਆ ਇਹ ਕੁੜੀ ਕਿੰਨੀਕ ਸਹੀ ਸੀ ਕਿੰਨੀਕ ਗਲਤ ਸੀ ਇਹਦੇ ਉੱਤੇ ਟਿੱਪਣੀ ਕਰਨਾ ਸਾਡਾ ਅਧਿਕਾਰ ਨਹੀਂ ਆ ਪਰ ਤੁਸੀਂ ਦੇਖੋ ਪੰਜਾਬ ਦੇ ਵਿੱਚ ਹੋਈ ਕੀ ਕੀ ਜਾਂਦਾ ਮੇਰੇ ਲਈ ਤੇ ਤੁਹਾਡੇ ਸਭ ਦੇ ਲਈ ਸਭ ਤੋਂ ਮਹੱਤਵਪੂਰਨ ਵਿਸ਼ਾ ਇਹ ਆ ਕਿ ਪੰਜਾਬੀ ਲੜਦੇ ਪਹਿਲਾਂ ਵੀ ਹੁੰਦੇ ਸੀ ਪਰ ਪੰਜਾਬੀ ਲੜਦੇ ਲੜਦੇ ਕਦੇ ਬੰਦੇ ਨੂੰ ਮਾਰਦੇ ਨਹੀਂ ਸੀ ਪਹਿਲਾਂ ਪੰਜਾਬੀ ਜਾਂ ਕੋਈ ਵੀ ਸੂਝਵਾਨ ਬੰਦਾ ਜਾਂ ਜਿਹੜਾ ਕੋਈ ਵੀ ਸੁਖਮ ਬੰਦਾ ਕੁੱਤੇ ਦੇ ਸੋਟੀ ਮਾਰ ਲਗਾ ਵੀ 100 ਵਾਰੀ ਸੋਚਦਾ ਸੀ ਪਸ਼ੂ ਦੇ ਵੀ ਡੰਗ ਨਹੀਂ ਸੀ ਮਾਰਦੇ ਪਰ ਅੱਜ ਗੋਲੀ ਮਾਰਨ ਲੱਗੇ ਅੱਜ ਬੰਦਾ ਵੱਢਣ ਵੇਲੇ ਅੱਜ ਕਿਸੇ ਦਾ ਨੁਕਸਾਨ ਕਰਨ ਵੇਲੇ ਅਸੀਂ ਇੱਕ ਮਿੰਟ ਇੱਕ ਸਕਿੰਟ ਲਾਉਨੇ ਆ ਲੜਦੇ ਲੋਕ ਪਹਿਲਾਂ ਵੀ ਸੀ ਪਰ ਲੋਕ ਇੰਨੇ ਈਰਖਾਲੂ ਤੇ ਇੰਨਾ ਚੇਤੇ ਦੇ ਵਿੱਚ ਨਹੀਂ ਸੀ ਰੱਖਦੇ ਕਿ ਭਾਈ ਇੱਕ ਵੇਲੇ ਉਹਨੇ ਮੈਨੂੰ ਐਂ ਕਿਹਾ ਸੀ ਤੇ ਹੁਣ ਮੈਂ ਇਹਨੂੰ ਸਬਕ ਸਿਖਾਉਣਾ ਭਾਵੇਂ 5 ਸਾਲ ਲੱਗ ਜਾਣ ਭਾਵੇਂ 2 ਸਾਲ ਲੱਗ ਜਾਣ ਬੰਦੇ ਨੂੰ ਮਾਰਨਾ ਖੇਡ ਬਣ ਗਈ ਆ ਤੇ ਕਾਨੂੰਨ ਨਾ ਦਾ ਡਰ ਕੋਈ ਨਹੀਂ ਰਿਹਾ ਪੁਲਿਸ ਨੂੰ ਸਾਰੇ ਟਿੱਚ ਸਮਝਦੇ ਆ ਤੁਸੀਂ ਦੇਖ ਲਓ ਹਰ ਰੋਜ਼ ਇਹੋ ਜਿਹੀਆਂ ਖਬਰਾਂ ਆਉਂਦੀਆਂ ਇਹ ਕੁੜੀ ਵੀ ਤੋਂ ਲੈ ਕੇ ਮੇਰੇ ਖਲ ਵੀ 24-25 ਸਾਲ ਦੇ ਵਿੱਚ ਵਿੱਚ ਦੀ ਉਮਰ ਆ 20-25 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਕ ਫਰੈਂਡ ਦੇ ਨਾਲ ਰਹੇ ਉਸ ਤੋਂ ਬਾਅਦ ਉਹ ਜੇਲ੍ਹ ਚ ਚਲਾ ਗਿਆ ਤੁਸੀਂ ਦੂਜੇ ਫਰੈਂਡ ਦੇ ਨਾਲ ਰਹੇ ਉਸ ਬੰਦੇ ਤੋਂ ਬਾਅਦ ਤੁਸੀਂ ਕਿਸੇ ਹੋਰ ਦੇ ਸੰਪਰਕ ਦੇ ਵਿੱਚ ਸ਼ਾਇਦ ਹੋਵੋ ਕਿਉਂਕਿ ਉਹਨੂੰ ਵੀ ਛੱਡ ਦਿੱਤਾ ਤੇ ਹੁਣ ਲਾਸ਼ ਆ ਜਿਹੜੀ ਉਹ ਅਟੈਚੀ ਕੇਸ ਦੇ ਵਿੱਚੋਂ ਸੂਟ ਕੇਸ ਦੇ ਵਿੱਚੋਂ ਮਿਲਦੀ ਆ ਤੁਸੀਂ ਇਹ ਦੇਖੋ ਵੀ ਉਮਰ ਦੇ ਕਿਹੜੇ ਮੋੜ ਦੇ ਵਿੱਚ ਆਪਾਂ ਕਿਹੜੇ-ਕਿਹੜੇ ਤਜਰਬਿਆਂ ਦੇ ਵਿੱਚੋਂ ਲੰਘੇ ਇਹ ਕੁਝ ਪੰਜਾਬ ਦੀ ਧਰਤੀ ਦੇ ਉੱਤੇ ਹੋ ਰਿਹਾ ਹੈ ਪਿਛਲੇ ਕੁਝ ਕਬਰਿਆਂ ਤੋਂ ਇਸ ਲਗਾਤਾਰ ਵਧ ਰਿਹਾ ਇਸ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਜਿਹਦੇ ਕਰਕੇ ਸਿਰਾਂ ਤੋਂ ਕੰਮ ਲੈਣ ਵੱਡੇ ਪੰਜਾਬੀ ਫਿਕਰਮੰਦ ਆ ਕੁੜੀ ਦਾ ਨਾਮ ਮਲਕਾ ਜਿਵੇਂ ਪਹਿਲਾਂ ਦੱਸਿਆ ਮਾਪਿਆਂ ਨੇ ਦੋ ਟੋਕ ਕੇ ਗੱਲ ਕਹੀ ਆ ਕਿ ਸਾਡੇ ਲਈ ਇਹ ਮਰੀ ਸੀ ਸਾਡਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ ਕੁੜੀ ਦੀ ਲਾਸ਼ ਇਸ ਵੇਲੇ ਮੇਰੇ ਖਲ ਮੁਰਚਰੀ ਦੇ ਵਿੱਚ ਪਈ ਆ ਤੇ ਪਤਾ ਨਹੀਂ ਉਹ ਕਿਹੜਾ ਬੰਦਾ ਹੋਊਗਾ ਇਹਨੂੰ ਦੂਜੇ ਨੰਬਰ ਦੇ ਪ੍ਰੇਮੀ ਨੇ ਮਾਰਿਆ ਜਾਂ ਕਿਸੇ ਹੋਰ ਕਾਰਨ ਕਰਕੇ ਮਾਰਿਆ ਗਿਆ ਇਹ ਪੁਲਿਸ ਨੇ ਆਪਦੀ ਪੜਤਾਲ ਦੇ ਵਿੱਚ ਉਹ ਗੱਲ ਸਾਹਮਣੇ ਲੈ ਕੇ ਆਉਣੀ ਆ ਪਰ ਕੁੜੀ ਨੇ ਵਾਪਸ ਨਹੀਂ ਆਉਣਾ ਜਿਹੜੀ ਬੰਦੇ ਨੇ ਕੁੜੀ ਨੂੰ ਮਾਰਿਆ ਤੇ ਉਹਨੂੰ ਸ਼ਾਇਦ ਪੁਲਿਸ ਫੜ ਲੂਗੀ ਹੁਣ ਤੁਸੀਂ ਥੋੜੇ ਜਿਹੇ ਦਿਨ ਪਹਿਲਾਂ ਦੀ ਗੱਲ ਕਰ ਲਓ ਤਰਨਤਾਰਨ ਦੇ ਵਿੱਚ ਇੱਕ ਮੁੰਡੇ ਦੇ ਵੱਲੋਂ ਪ੍ਰਿੰਸ ਰਾਜ ਸਿੰਘ ਦੇ ਵੱਲੋਂ ਆਪਣੀ ਜਮਾਤਨ ਦੇ ਗੋਲੀ ਮਾਰੀ ਗਈ ਸੰਦੀਪ ਕੌਰ ਦੇ ਫਸਟ ਇਅਰ ਦਾ ਸਟੂਡੈਂਟ ਇਹ ਮੁੰਡਾ ਫਸਟ ਇਅਰ ਦੀ ਕੁੜੀ ਆ ਲਾਅ ਕਾਲਜ ਆ ਮੁੰਡਾ ਕੁੜੀ ਨੂੰ ਪ੍ਰਪੋਜ਼ ਕਰਦਾ ਤੇ ਕੁੜੀ ਨਾ ਕਰ ਦਿੰਦੀ ਜਿਵੇਂ ਕਿ ਖਬਰਾਂ ਆਈਆਂ ਉਸ ਤੋਂ ਬਾਅਦ ਮੁੰਡਾ ਉਹਨੂੰ ਫੇਰ ਪੁੱਛਦਾ ਪਿਛਲੇ ਕਈ ਦਿਨਾਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਇਹ ਇੱਕ ਪਾਸੜ ਪਿਆਰ ਨਹੀਂ ਇੱਕ ਤਰਫਾ ਪਿਆਰ ਦੀ ਗੱਲ ਆ ਮੁੰਡੇ ਦੇ ਨੀਲੇ ਰੰਗ ਦੇ ਬੈਗ ਦੇ ਵਿੱਚੋਂ ਜਮਾਤ ਦੇ ਵਿੱਚ ਹੀ ਪਿਸਤੌਲ ਕੱਢਿਆ ਤੇ ਕੁੜੀ ਦੇ ਪੜਪੜੀ ਦੇ ਉੱਤੇ ਰੱਖ ਕੇ ਗੋਲੀ ਮਾਰਤੀ ਤੇ ਫਿਰ ਉਹਨੇ ਖੁਦ ਦੇ ਤਨ ਦੇ ਉੱਤੇ ਵੀ ਪੜਪੜੀ ਤੇ ਗੋਲੀ ਮਾਰ ਲਈ ਆ ਤੇ ਇਉਂ ਖਬਰ ਆਈ ਕਿ ਦੋਵੇਂ ਜਣਿਆਂ ਦੀ ਮੌਤ ਹੋ ਗਈ ਆ ਪਰ ਮੁੰਡਾ ਕਿਉਂ ਦਾ ਸੀ ਪਰ ਅਸੀਂ ਇਹ ਗੱਲ ਕਹੀ ਸੀ ਪਿਛਲੇ ਦਿਨੀ ਵੀ ਭਾਈ ਮੁੰਡਾ ਮੋਇਆ ਹੀ ਆ ਇੱਕ ਤਰੀਕੇ ਦੇ ਨਾਲ ਕਿਉਂਕਿ ਉਹਦੀ ਸੁੱਧ ਬੋਧੀ ਕੋਈ ਨਹੀਂ ਕਿਉਂਕਿ ਉਹਦੇ ਬਾਰੇ ਇਹ ਤਾਂ ਖਬਰਾ ਸਕਦੀ ਕਿ ਹਾਲੇ ਉਹਦੇ ਸਾਥ ਚੱਲਦੇ ਹਨ ਪਰ ਇਹ ਕਿੰਨੀ ਕੁ ਦੇਰ ਤੱਕ ਚੱਲਣਗੇ ਤੇ ਉਹ ਸਾਥ ਟੁੱਟ ਗਿਆ ਕੱਲ ਹੁਣ ਮੁੰਡਾ ਪ੍ਰਿੰਸ ਰਾਜ ਸਿੰਘ ਵੀ ਮਰ ਗਿਆ ਉਹ ਵੀ ਦੁਨੀਆ ਦੇ ਉੱਤੇ ਨਹੀਂ ਆ ਉਮਰ ਕਿੰਨੀ ਕਾ 20 ਸਾਲ ਦੀ ਉਮਰ ਕੁੜੀ ਦੀ ਹੈ 21 22 ਸਾਲ ਦੀ 23 ਸਾਲ ਦੀ ਜਾਂ 20 ਸਾਲ ਦੀ ਛੱਡ ਮੁੰਡੇ ਦੀ ਵੀ ਹੋਊਗੀ ਜਦੋਂ ਇੱਕੋ ਜਮਾਤ ਦੇ ਵਿੱਚ ਆ ਫਿਰ ਉਮਰ ਵੀ ਇੱਕੋ ਜੀ ਹੋਊਗੀ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਤੁਸੀਂ ਬਸ ਇਹਦੇ ਵੱਲ ਗੌਰ ਕਰੋ ਪੰਜਾਬ ਇਉਂ ਤਾਂ ਨਹੀਂ ਸੀ ਹੁੰਦਾ ਜਿਹੜੇ ਪਾਸੇ ਨੂੰ ਹੁਣ ਪੰਜਾਬ ਤੁਰਿਆ ਮੁੰਡੇ ਕੁੜੀਆਂ ਇਸ਼ਕ ਦੀ ਗੱਲ ਪਹਿਲਾਂ ਵੀ ਕਰਦੇ ਹੁੰਦੇ ਸੀ ਸਾਡੇ ਕਿਸੇ ਕਹਾਣੀਆਂ ਦੇ ਵਿੱਚ ਆ ਪਰ ਗੋਲੀ ਮਾਰ ਦਿਓ ਜੇ ਮੇਰੀ ਨਾ ਮੰਨੀ ਮੈਂ ਤੈਨੂੰ ਇਹ ਕਰ ਦੇਣਾ ਤੇ ਜਾ ਪਾ ਦਿਓ ਚਕਵਾ ਦਿਓ ਸੱਟਾ ਮਾਰਾ ਦਿਓ ਇਹ ਗੱਲਾਂ ਪੰਜਾਬ ਦੇ ਵਿੱਚ ਆਮ ਕਿਵੇਂ ਹੋਈਆਂ ਪਈਆਂ ਲੰਘੇ ਕਲਮ ਲੁਧਿਆਣੇ ਦੇ ਵਿੱਚੋਂ ਇੱਕ ਖਬਰ ਆਈ ਆ ਇੱਕ ਕੁੜੀ ਜਿਹੜੀ ਕਿ ਫਾਰਮੇਸੀ ਦੀ ਸਟੂਡੈਂਟ ਆ ਇੱਕ ਨਿੱਜੀ ਕਾਲਜ ਦੇ ਵਿੱਚ ਪੜ੍ਹਦੀ ਲੁਧਿਆਣੇ ਦੇ ਵੱਲ ਉਹਨੇ ਆਪਣੇ ਬਾਪ ਦੇ ਉੱਤੇ ਦੋਸ਼ ਲਾਇਆ ਉਹਨੇ ਗੱਲ ਕਹੀ ਕਿ ਮੇਰੀ ਮਾਂ ਤਾਂ ਘਰ ਦੇ ਵਿੱਚ ਨਹੀਂ ਸੀ ਮੇਰਾ ਬਾਪ दारू ਪੀ ਕੇ ਹਰ ਰੋਜ਼ ਮੈਨੂੰ ਸੰਬੰਧਾਂ ਵਾਸਤੇ ਕਹਿਣਾ ਸੀ ਮੈਂ ਉਹਨੂੰ ਨਾ ਕਰਦੀ ਸੀ ਪਰ ਇੱਕ ਦਿਨ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੇਰੇ ਨਾਲ ਜ਼ਿਆਰਤੀ ਕੀਤੀ ਮੇਰੇ ਨਾਲ ਜ਼ਬਰਜਨਾਹ ਕੀਤਾ ਨਸ਼ੇ ਦੇ ਵਿੱਚ ਤੜਕਿਓ ਕੁੜੀ ਕਾਲਜ ਦੇ ਵਿੱਚ ਫਿਰ ਤਿਆਰ ਹੋ ਕੇ ਗਈ ਜਿਵੇਂ ਕਿ ਹਰ ਰੋਜ਼ ਜਾਂਦੀ ਆ ਪਰ ਉਹ ਕੁੜੀ ਕਾਲਜ ਦੇ ਵਿੱਚ ਜਾ ਕੇ ਰੋਣ ਲੱਗ ਪਈ ਜਿਵੇਂ ਕੋਨੇ ਬਿਆਨ ਦਿੱਤੇ ਆ ਉਹਨੀਆਂ ਸਹੇਲੀਆਂ ਨੇ ਪੁੱਛਿਆ ਨਾਲ ਦੇ ਜਮਤਗੀਆਂ ਨੇ ਪੁੱਛਿਆ ਵੀ ਗੱਲ ਕੀ ਆ ਉਹਨੇ ਗੱਲ ਦੱਸੀ ਕਿ ਰਾਤ ਮੇਰੇ ਨਾਲ ਆਹ ਕੁਝ ਕੀਤਾ ਮੇਰੇ ਪਿਓ ਨੇ ਫਿਰ ਉਸ ਤੋਂ ਬਾਅਦ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ ਗਈ ਇਸ ਵੇਲੇ ਪਿਓ ਫਰਾਰ ਆ ਤੇ ਕੁੜੀ ਅਵਾਜ਼ਾਰ ਆ ਪੰਜਾਬ ਇਉਂ ਤਾਂ ਨਹੀਂ ਸੀ ਪੰਜਾਬ ਦੀ ਧਰਤੀ ਦੇ ਉੱਤੇ ਇਉਂ ਤਾਂ ਨਹੀਂ ਸੀ ਹੁੰਦਾ ਜਿਵੇਂ ਕਿ ਅੱਜਕੱਲ ਪੰਜਾਬ ਦੀ ਧਰਤੀ ਦੇ ਉੱਤੇ ਹੁੰਦਾ ਪੰਜਾਬ ਦੀ ਧਰਤੀ ਦੇ ਉੱਤੇ ਗੁਰਦੁਆਰੇ ਦੇ ਵਿੱਚੋਂ ਮੱਥਾ ਟੇਕ ਕੇ ਬੰਦਾ ਬਾਹਰ ਆਉਂਦਾ ਗੋਲੀ ਵੱਜ ਜਾਂਦੀ ਆ ਪੰਜਾਬ ਦੀ ਧਰਤੀ ਦੇ ਉੱਤੇ ਸਰਪੰਚ ਵਿਆਹ ਦੇ ਵਿੱਚ ਗਿਆ ਹੁੰਦਾ ਗੋਲੀ ਦੀ ਵੱਜ ਜਾਂਦੀ ਆ ਪੰਜਾਬ ਦੀ ਧਰਤੀ ਦੇ ਉੱਤੇ ਇੱਥੇ ਕੋਈ ਆਪਣੀ ਦੁਕਾਨ ਦੇ ਵਿੱਚ ਬੈਠਾ ਗੋਲੀਆਂ ਦੀ ਤੜ ਤੜ ਹੋ ਜਾਂਦੀ ਆ ਤੇ ਪੰਜਾਬ ਦੀ ਧਰਤੀ ਦੇ ਉੱਤੇ ਇਸ਼ਕ ਦੇ ਨਾਂ ਦੇ ਉੱਤੇ ਕਿ ਮੇਰੀ ਮੰਨੀ ਕਿਉਂ ਨਹੀਂ ਗਈ ਮਰ ਲਿਆ ਜਾਂਦਾ ਤੇ ਮਾਰ ਦਿੱਤਾ ਜਾਂਦਾ ਇਹ ਕੁਝ ਪੰਜਾਬ ਦੇ ਵਿੱਚ ਹੋਣ ਲੱਗ ਪਿਆ ਪੰਜਾਬ ਸੱਚੀ ਮੁੱਚੀ ਐਵੇਂ ਨਹੀਂ ਸੀ ਹੁੰਦਾ ਪੰਜਾਬ ਦੀ ਧਰਤੀ ਤਾਂ ਮੁਹੱਬਤੀ ਲੋਕਾਂ ਦੀ ਧਰਤੀ ਸੀ ਦੂਜੇ ਦੇ ਕੰਮ ਆਉਣ ਵਾਲੇ ਲੋਕਾਂ ਦੀ ਧਰਤੀ ਸੀ ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝਣ ਵਾਲੇ ਲੋਕਾਂ ਦੀ ਧਰਤੀ ਸੀ ਪੰਜਾਬ ਦੀ ਧਰਤੀ ਇੰਨੇ ਵੱਡੇ ਫੁਕਰਿਆਣੀ ਧਰਤੀ ਨਹੀਂ ਸੀ ਇਹ ਗੁਰੂਆਂ ਪੀਰਾਂ ਫਕੀਰਾਂ ਪੈਗੰਬਰਾਂ ਦੀ ਧਰਤੀ ਫੁਕਰਿਆਣੀ ਧਰਤੀ ਤਾਂ ਨਹੀਂ ਸੀ ਪਰ ਅੱਜ ਪੰਜਾਬ ਦੇ ਵੱਡੇ ਹਿੱਸੇ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਗੈਰ ਜ਼ਿੰਮੇਵਾਰਗਾਂ ਦੇ ਤਹਿਤ ਆਪਦੇ ਫਰਜ਼ ਨਿਭਾਉਣ ਦੀ ਥਾਂ ਦੇ ਉੱਤੇ ਹੱਕ ਚਾਹੀਦੇ ਹੱਕ ਚਾਹੀਦੇ ਹੱਕ ਚਾਹੀਦੇ ਇੰਉਂ ਕਰ ਕਰਕੇ ਮੈਂ ਹੀ ਸਹੀ ਆ ਮੈਂ ਹੀ ਸਹੀ ਆ ਮੈਂ ਹੀ ਸਹੀ ਆ ਆ ਗੱਲ ਕਰ ਕਰਕੇ ਪੰਜਾਬੀ ਜ਼ਿਹਨੀ ਤੌਰ ਦੇ ਉੱਤੇ ਕਿੱਥੇ ਜੇ ਖੜਿਆ ਤੇ ਇਹਦੇ ਬਾਰੇ ਹਰ ਰੋਜ਼ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਕੋਈ ਵੀ ਅਖਬਾਰ ਜਿਹੜੀ ਤੁਹਾਡੇ ਘਰ ਦੇ ਵਿੱਚ ਲੱਗੀ ਆ ਕੋਈ ਵੀ ਚੈਨਲ ਜਿਹੜਾ ਤੁਸੀਂ ਹਰ ਰੋਜ਼ ਵੇਖਨੇ ਆ ਫੇਸਬੁੱਕ ਵੇਖਨੇ ਜਾਂ ਇੰਸਟਾਗ੍ਰam ਵੇਖਨੇ ਜਾਂ ਟਵਿੱਟਰ ਵੇਖਨੇ ਜਾਂ ਕੁਛ ਹੋਰ ਵੇਖਨੇ ਆ ਤੁਹਾਡੇ ਕੋਲੇ ਨੈਗੇਟਿਵ ਖਬਰਾਂ ਤੋਂ ਬਿਨਾ ਪੰਜਾਬ ਦੇ ਵਿੱਚ ਹੋਰ ਕਿਹੜੀ-ਕਿਹੜੀ ਚੀਜ਼ ਨਿਕਲਦੀ ਮੈਨੂੰ ਇੱਕ ਦੀ ਗਿਣਤੀ ਕਰਾ ਦਿਓ ਇੱਕ ਸਫੇ ਦੇ ਉੱਤੇ ਜੇ 15 ਖਬਰਾਂ ਛਪੀਆਂ ਉਹਨਾਂ 15 ਦੇ ਵਿੱਚੋਂ 10 ਤੋਂ ਲੈ ਕੇ 12 ਖਬਰਾਂ ਮਾੜੀਆਂ ਜਿਨ੍ਹਾਂ ਨੂੰ ਪੜ੍ਹ ਕੇ ਇੰਉਂ ਲੱਗਦਾ ਜੀ ਕਿ ਇਹ ਪੰਜਾਬ ਦੇ ਵਿੱਚ ਸਹੀ ਨਾਲ ਨਹੀਂ ਇਹ ਖੂਨ ਨਾਲ ਛਪੀਆਂ ਹੋਈਆਂ ਖ਼ਬਰਾਂ ਪੰਜਾਬ ਕਿੱਥੋਂ ਤੁਰਿਆ ਪੰਜਾਬ ਕਿੱਥੇ ਪਹੁੰਚ ਗਿਆ ਸਵਾਲ ਇਹ ਆ ਬੰਦੇ ਨੂੰ ਮਾਰਨਾ ਖੇਡ ਬਣ ਗਈ ਆ 10000 ਰੁਪਏ ਦੇ ਪਿੱਛੇ ਬੰਦਾ ਬਰਬਾੜਤਾ ਜਾਂਦਾ दारू ਪੀ ਕੇ ਬੰਦਾ ਬੰਦੇ ਨੂੰ ਮਾਰ ਰਿਹਾ ਪੰਜਾਬ ਦੇ ਵਿੱਚ ਇੰਉਂ ਕਿੰਨੀ ਕੁ ਧੀਰ ਚੱਲੇਗਾ ਤੇ ਪੰਜਾਬ ਦੀ ਧਰਤੀ ਦੇ ਉੱਤੇ ਆ ਕੁਝ ਜਿਦੋਂ ਹੋਣ ਲੱਗ ਪਿਆ ਕੀਰਦਾ ਬੰਦਾ ਇੱਥੇ ਖੁਦ ਨੂੰ ਸੁਰਖਿਤ ਸਮਝੂਗਾ ਰਾਜਨੀਤਿਕ ਲੋਕਾਂ ਦੇ ਲਈ ਇਹ ਖੇਡਾਂ ਵਾਲੀਆਂ ਗੱਲਾਂ ਉਹਨਾਂ ਨੇ ਕਿਹਾ ਜੀ ਉਹਨਾਂ ਦੇ ਰਾਜ ਦੇ ਵਿੱਚ ਆ ਹੋਇਆ ਅਮਨ ਕਾਨੂੰਨ ਦੀ ਸਥਿਤੀ ਬਰਤਰ ਹੋਗੀ ਫਲਾ ਹੋ ਗਿਆ ਢਿੰਗ ਹੋ ਗਿਆ ਪਰ ਪੰਜਾਬੀ ਆਪਣੇ ਆਪ ਨੂੰ ਸਵਾਲ ਕਰਨ ਕਿ ਉਹ ਕਿੱਥੇ ਜੇ ਖੜੇ ਆ ਹਰ ਕੰਮ ਛਿੱਤਰ ਦੇ ਜ਼ੋਰ ਤੇ ਨਹੀਂ ਹੁੰਦਾ ਹਰ ਕੰਮ ਜੁੱਤੀ ਦੇ ਜ਼ੋਰ ਤੇ ਨਹੀਂ ਹੁੰਦਾ ਜਦੋਂ ਪਤਾ ਕਿ ਪੰਜਾਬ ਦੇ ਵਿੱਚ ਆ ਕੁਝ ਨਹੀਂ ਹੋਣਾ ਚਾਹੀਦਾ ਅਸੀਂ ਗੋਲੀਆਂ ਕਿਉਂ ਚਲਾਉਨੇ ਆ ਲੰਗੇਕਲ ਬਰਨਾਲੇ ਦੇ ਇੱਕ ਪਿੰਡ ਦੇ ਵਿੱਚ ਵਿਆਹ ਦੇ ਵਿੱਚ ਫੁਕਰੇ ਨੇ ਗੋਲੀਆਂ ਚਲਾਈਆਂ ਉਹਦੇ ਬਾਰੇ ਸ਼ਿਕਾਇਤ ਹੋਗੀ ਉਲਸ ਨੇ ਅਗਿਆਤ ਦੇ ਉੱਤੇ ਪਰਚਾ ਦਰਜ ਕੀਤਾ ਤੇ ਹੁਣ ਉਹਦੀ ਭਾਲ جاری ਆ ਪਤਾ ਲੱਗਾ ਜੀ ਉਹਨੇ ਖੁਸ਼ੀ ਦੇ ਵਿੱਚ ਕਈ ਰਾਉਂਡ ਫਾਇਰਿੰਗ ਕੀਤੀ ਆ ਇਹ ਫੁਕਰੇ ਲੋਕ ਜਦੋਂ ਭਰਦੇ ਆ ਕਾਗਜ਼ ਜਦੋਂ ਫਾਈਲ ਭਰਦੇ ਆ ਉਦੋਂ ਇਹ ਗੱਲ ਕਰਨੀ ਜੀ ਕਿ ਸਾਨੂੰ ਜਾਨ ਦਾ ਖਤਰਾ ਅਸੀਂ ਸੈਲਫ ਡਿਫੈਂਸ ਦੀ ਖਾਤਰ ਆਪਦੀ ਸੁਰੱਖਿਆ ਦੀ ਖਾਤਰ ਅਸੀਂ ਇਹਿਤਿਆਰ ਲੈਣਾ ਪਰ ਇਹਨਾ ਕਰਕੇ ਹੋਰਾਂ ਨੂੰ ਖਤਰਾ ਪੈਦਾ ਹੁੰਦਾ ਇਹਨਾਂ ਦੇ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਵੀ ਚੱਲਦੀ ਹੈ ਲੁਧਿਆਣੇ ਦੀ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ 200 ਦੇ ਕਰੀਬ ਲੋਕਾਂ ਦੇ ਲਾਇਸੈਂਸ ਰੱਦ ਕੀਤੇ ਗਏ ਆ ਪਰ ਫੁਕਰੇ ਤਾਂ ਫੁਕਰੇ ਆ ਪੰਜਾਬ ਦੇ ਲੋਕ ਕਲਮ ਦੇ ਨਾਲੋਂ ਹਥਿਆਰ ਦੇ ਵਿੱਚ ਬੰਦੂਕ ਦੇ ਵਿੱਚ ਰਿਵਾਲਵਰ ਦੇ ਵਿੱਚ ਪਿਸਤੌਲ ਦੇ ਵਿੱਚ ਵੱਧ ਚਕੀਨ ਰੱਖਣ ਲੱਗ ਪਏ ਤੁਸੀਂ ਦੇਖੋ ਲੋਕਾਂ ਦੇ ਚਿਹਰੇ ਕਦੇ ਪੜ ਕੇ ਦੇਖਿਓ ਲੋਕਾਂ ਦੇ ਚਿਹਰਿਆਂ ਦੇ ਉੱਤੇ ਚਿੰਤਾ ਕਿਸੀ ਆ ਪੰਜਾਬ ਦੇ ਲੋਕਾਂ ਦੇ ਚਿਹਰੇ ਆ ਜਿਹੜੇ ਉਹ ਮੋਇਆ ਵਰਗੇ ਹੋਏ ਪਏ ਆ ਬਿਰਲੇ ਟਾਵੇਂ ਲੋਕ ਹੱਸਦੇ ਆ ਪਰ ਹਾਸੇ ਦੇ ਪਿੱਛੇ ਵੀ ਨਿਰਾਸ਼ਾ ਲੁਕੀ ਆ ਉਨੀਆਂ ਕਲਮਾਂ ਨਹੀਂ ਟੰਗੀਆਂ ਹੋਣੀਆਂ ਇੱਥੇ ਜਿੰਨੇ ਡੱਬ ਦੇ ਵਿੱਚ ਰਵਾਲਵਰ ਟੰਗੇ ਆ ਇਹ ਫੁਕਰੇ ਲੋਕ ਆ ਇਹਨਾਂ ਦੇ ਵਿੱਚੋਂ 90% ਫੁਕਰੇ ਲੋਕ ਆ ਉਹ ਫੁਕਰੇ ਜਿਹਨਾਂ ਨੂੰ ਕੋਈ ਖਤਰਾ ਨਹੀਂ ਆ ਜਿਹੜੇ ਟੌਰ ਮਾਰਨ ਦੇ ਲਈ ਵਿਆਹ ਦੇ ਵਿੱਚ ਫੈਰ ਕਰਾਂਗੇ ਛੱਤ ਤੇ ਖੜ ਕੇ ਫੈਰ ਕਰਾਂਗੇ ਵੈਲੀ ਸਿੱਧੇ ਕਰ ਦਾਂਗੇ ਐ ਕਰ ਦਾਂਗੇ ਪੰਜਾਬ ਈਵੇਂ ਨਹੀਂ ਸੀ ਪੰਜਾਬ ਸੂਟਕੇਸ ਦੇ ਵਿੱਚ ਕਿਸੇ ਦੁਸ਼ਮਣ ਨੂੰ ਵੀ ਮਾਰ ਕੇ ਨਹੀਂ ਸੀ ਪਾਉਂਦਾ ਪੰਜਾਬ ਦੇ ਵਿੱਚ ਕਿਸੇ ਦੀ লাশ ਨੂੰ ਘਰ ਦੇ ਵਿੱਚ ਇਨੀ ਸਿੱਧਾ ਬੜ ਦਿੱਤਾ ਜਾਂਦਾ ਪੰਜਾਬ ਦੇ ਵਿੱਚ ਗੁੰਡੀਆਂ ਨੂੰ ਅੜਖ ਦੀ ਖਾਤਰ ਨਹੀਂ ਸੀ ਮਾਰਿਆ ਜਾਂਦਾ ਪਿਛਲੇ ਦਿਨਾਂ ਦੀਆਂ ਖਬਰਾਂ ਪੜ੍ਹ ਲਓ ਤੁਸੀਂ ਇੱਧਰ ਇੱਕ ਪਿੰਡ ਦੇ ਵਿੱਚੋਂ ਖਬਰ ਆਈ ਆ ਕਿ ਬੰਦੇ ਨੇ ਆਪਦੀ ਘਰਵਾਲੀ ਨੂੰ ਗੰਡਾਸੇ ਨਾਲ ਵੱਢਿਆ ਉਹਦੀ ਥੌਣ ਦੇ ਉੱਤੇ ਲਗਾਤਾਰ ਵਾਰ ਕੀਤੇ ਤੇ ਨਾਲ ਵੀਡੀਓ ਬਣਾ ਰਿਆ ਉਹ ਕੁਲਦੀਪ ਸਿੰਘ ਆ ਉਹ ਇਹ ਗੱਲ ਕਹਿੰਦਾ ਜੀ ਕਿ ਮਾਰ ਕੇ ਉਹਨੂੰ ਬਿਲਕੁਲ ਚਲੋ ਮਰ ਗਈ ਕਹਿੰਦਾ ਜੀ ਕਿ ਆ ਪਈ ਹੈ ਇਹ ਵੱਡੀ ਆ ਮੇਰੇ ਕੋਲੇ ਗੰਡਾਸਾ ਆ ਪਿਆ ਗੰਡਾਸਾ ਤੇ ਮੈਂ ਮਾਰੀਆ ਤੇ ਪੁਲਿਸ ਦੇ ਕੋਲੇ ਗਿਆ ਕਹਿੰਦਾ ਕਿ ਮੈਂ ਉਹਨੂੰ ਮਾਰਿਆ ਆ ਕਿਉਂ ਕਿ ਇਹਦੇ ਚਰਿੱਤਰ ਦੇ ਉੱਤੇ ਸ਼ੱਕ ਸੀ ਪਿਛਲੇ ਦਿਨੀ ਇੱਕ ਹੋਰ ਖਬਰ ਆਈ ਬੰਦੇ ਨੇ ਆਪਦੇ ਗੁਆਂਢੀ ਦੇ ਗੋਲੀ ਮਾਰ ਕੇ ਉਹਨੂੰ ਬੰਦੂਕ ਨਾਲ ਮਾਰਤਾ ਕਿਉਂ ਕਿ ਉਹਨੂੰ ਸ਼ੱਕ ਸੀ ਕਿ ਮੇਰੀ ਘਰਵਾਲੀ ਨਾਲ ਇਹਦੇ ਸਬੰਧ ਆ ਪੰਜਾਬ ਜ਼ਹਿਨੀ ਤੌਰ ਦੇ ਉੱਤੇ ਚਰਿੱਤਰ ਦੇ ਤੌਰ ਦੇ ਉੱਤੇ ਕਿਰਦਾਰ ਦੇ ਤੌਰ ਦੇ ਉੱਤੇ ਅਣਖ ਦੇ ਤੌਰ ਤੇ ਬਹਾਦਰੀ ਦੇ ਤੌਰ ਦੇ ਉੱਤੇ ਖੜਾ ਕਿੱਥੇ ਜੇ ਸਵਾਲ ਸਿਰਫ ਇਹ ਆ ਪੰਜਾਬ ਦੇ ਵਿੱਚ ਇੰਉਂ ਸੱਚੀ ਮੁੱਚੀ ਨਹੀਂ ਸੀ ਹੁੰਦਾ ਪੰਜਾਬ ਉਹ ਨਹੀਂ ਰਿਹਾ